Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦੇ ਭਾਗ ਚੌਥੇ ਦਾ ਦੂਸਰਾ ਅਧਿਆਇ। ਆਲੋਚਨਾ ਤਾਂ ਕਰੋ, ਪਰ ਇਸ ਤਰ੍ਹਾਂ ਕਿ ਸਭ ਤੁਹਾਡੀ ਪ੍ਰਸ਼ੰਸਾ ਕਰਨ। ਇੱਕ ਦਿਨ ਚਾਰਲਸ ਸ਼ਵਾਬ ਆਪਣੀ ਸਟੀਲ ਕੰਪਨੀ ਵਿੱਚ ਘੁੰਮ ਰਹੇ ਸਨ। ਉਦੋਂ ਉਹਨਾਂ ਨੇ ਦੇਖਿਆ ਕਿ ਕੁਝ ਕਰਮਚਾਰੀ ਸਿਗਰਟ ਪੀ ਰਹੇ ਸਨ, ਜਦੋਂ ਕਿ ਉਹਨਾਂ ਦੇ ਸਾਹਮਣੇ ਬੋਰਡ ਲੱਗਿਆ ਹੋਇਆ ਸੀ, ਧੂਮਰਪਾਨ ਵਰਜਿਤ ਹੈ। ਪਰ ਕੀ ਸ਼ਵਾਬ ਨੇ ਉਹਨਾਂ ਨੂੰ ਝਿੜਕ ਕੇ ਕਿਹਾ, ਕੀ ਤੁਸੀਂ ਇਸ ਬੋਰਡ ਨੂੰ ਪੜ੍ਹ ਨਹੀਂ ਸਕਦੇ? ਬਿਲਕੁਲ ਵੀ ਨਹੀਂ। ਸ਼ਵਾਬ ਦਾ ਇਹ ਤਰੀਕਾ ਤਾਂ ਬਿਲਕੁਲ ਵੀ ਨਹੀਂ ਸੀ। ਸ਼ਵਾਬ ਤਾਂ ਆਰਾਮ ਨਾਲ ਉਹਨਾਂ ਕਰਮਚਾਰੀਆਂ ਕੋਲ ਗਏ, ਉਹਨਾਂ ਨੂੰ ਇੱਕ-ਇੱਕ ਸਿਗਾਰ ਦੇ ਕੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਸਿਗਾਰ ਨੂੰ ਬਾਹਰ ਜਾ ਕੇ ਪੀਓ। ਕਰਮਚਾਰੀ ਵੀ ਸਮਝ ਗਏ ਸਨ ਕਿ ਉਹਨਾਂ ਨੂੰ ਗਲਤੀ ਕਰਦੇ ਹੋਏ ਸ਼ਵਾਬ ਨੇ ਦੇਖ ਲਿਆ ਹੈ, ਪਰ ਉਹ ਸਾਰੇ ਸ਼ਵਾਬ ਤੋਂ ਇਸ ਲਈ ਪ੍ਰਭਾਵਿਤ ਸਨ ਕਿਉਂਕਿ ਉਸਨੇ ਤਾਂ ਉਹਨਾਂ ਸਾਰਿਆਂ ਨੂੰ ਇੱਕ ਛੋਟਾ ਜਿਹਾ ਤੋਹਫ਼ਾ ਜੋ ਦਿੱਤਾ ਸੀ। ਉਸਨੇ ਝਿੜਕਿਆ ਫਟਕਾਰਿਆ ਵੀ ਨਹੀਂ ਸੀ ਅਤੇ ਉਸ ਨੂੰ ਉਹਨਾਂ ਦੇ ਮਹੱਤਵ ਦਾ ਅਹਿਸਾਸ ਕਰਵਾਇਆ ਸੀ। ਹੁਣ ਭਲਾ ਕੌਣ ਵਿਅਕਤੀ ਇਹੋ ਜਿਹੇ ਇਨਸਾਨ ਨੂੰ ਨਾ ਪਸੰਦ ਕਰ ਸਕਦਾ ਹੈ? ਇਸੇ ਤਕਨੀਕ ਦੀ ਨਿਪੁੰਨ ਵਰਤੋਂ ਜਾਨ ਵਾਨਾਮੇਕਰ ਨੇ ਵੀ ਕੀਤੀ ਸੀ। ਉਹ ਫਿਲਾਡੈਲਫੀਆ ਵਿੱਚ ਇੱਕ ਦਿਨ ਵਿੱਚ ਕਈ ਵਾਰੀ ਆਪਣੇ ਵੱਡੇ ਸਟੋਰਾਂ ਦਾ ਚੱਕਰ ਲਾਉਂਦੇ ਸਨ। ਇੱਕ ਵਾਰ ਉਹਨਾਂ ਨੇ ਦੇਖਿਆ ਕਿ ਗਾਹਕ ਕਾਊਂਟਰ ਤੇ ਉਡੀਕ ਰਿਹਾ ਸੀ, ਪਰ ਕੋਈ ਵੀ ਸੇਲਜ਼ ਕਲਰਕ ਉਸ ਗਾਹਕ ਵੱਲ ਧਿਆਨ ਨਹੀਂ ਸੀ ਦੇ ਰਿਹਾ। ਸਾਰੇ ਸੇਲਜ਼ ਕਲਰਕ ਇੱਕ ਕੋਨੇ ਵਿੱਚ ਖੜ੍ਹੇ ਗੱਪਸ਼ੱਪ ਕਰ ਰਹੇ ਸਨ। ਅਜਿਹਾ ਵੇਖ ਕੇ ਵੀ ਵਾਨਾਮੇਕਰ ਨੇ ਕਿਸੇ ਨੂੰ ਕੁਝ ਨਹੀਂ ਕਿਹਾ। ਉਸਨੇ ਖੁਦ ਹੀ ਕਾਊਂਟਰ ਤੇ ਜਾ ਕੇ ਉਸ ਔਰਤ ਨੂੰ ਸਮਾਨ ਦੇ ਦਿੱਤਾ ਅਤੇ ਜਾਂਦੇ ਸਮੇਂ ਉਹ ਸਮਾਨ ਸੇਲਜ਼ਮੈਨ ਨੂੰ ਪੈਕ ਕਰਨ ਲਈ ਵੀ ਦੇ ਗਏ। ਇੱਕ ਆਮ ਵਿਅਕਤੀ ਸਰਕਾਰੀ ਅਧਿਕਾਰੀ ਨੂੰ ਆਸਾਨੀ ਨਾਲ ਨਹੀਂ ਮਿਲ ਸਕਦਾ। ਉਹ ਲੋਕ ਤਾਂ ਬਹੁਤ ਜ਼ਿਆਦਾ ਵਿਅਸਤ ਹੁੰਦੇ ਹਨ। ਇਸ ਲਈ ਕਈ ਵਾਰ ਤਾਂ ਬਹੁਤ ਉਤਸ਼ਾਹੀ ਕਰਮਚਾਰੀ ਆਪਣੇ ਬੌਸ ਤੋਂ ਜ਼ਿਆਦਾ ਰੁਝੇਵੇਂ ਕਾਰਨ ਜ਼ਿਆਦਾ ਲੋਕਾਂ ਨੂੰ ਆਪਣੇ ਅਧਿਕਾਰੀ ਤੱਕ ਪਹੁੰਚਣ ਤੋਂ ਰੋਕਦੇ ਹਨ। ਪਰ ਆਰਲੈਂਡੋ, ਫਲੋਰੀਡਾ ਦੇ ਮੇਅਰ ਕਾਰਲ ਲੈਂਗਫੋਰਡ ਨੇ ਤਾਂ ਕਈ ਸਾਲਾਂ ਤੱਕ ਆਪਣੇ ਸਟਾਫ ਨੂੰ ਇਹ ਸਖਤ ਨਿਰਦੇਸ਼ ਦੇ ਕੇ ਰੱਖੇ ਸਨ ਕਿ ਉਹ ਜਨਤਾ ਦੇ ਕਿਸੇ ਵੀ ਵਿਅਕਤੀ ਨੂੰ ਉਹਨਾਂ ਨੂੰ ਮਿਲਣ ਤੋਂ ਨਾ ਰੋਕਣ। ਉਹ ਤਾਂ ਖੁੱਲ੍ਹੇ ਦਰਵਾਜ਼ੇ ਦੀ ਨੀਤੀ ਦਾ ਪਾਲਣ ਕਰਦੇ ਸਨ। ਉਹਨਾਂ ਦੇ ਨਿਰਦੇਸ਼ਾਂ ਦੇ ਬਾਵਜੂਦ ਵੀ ਕਦੇ-ਕਦੇ ਉਹਨਾਂ ਦੇ ਸਕੱਤਰ ਅਤੇ ਪ੍ਰਸ਼ਾਸਕ ਲੋਕ ਉਹਨਾਂ ਦੇ ਭਾਈਚਾਰੇ ਦੇ ਨਾਗਰਿਕਾਂ ਨੂੰ ਉਹਨਾਂ ਨੂੰ ਮਿਲਣ ਹੀ ਨਹੀਂ ਸਨ ਦਿੰਦੇ। ਅੰਤ ਵਿੱਚ ਮੇਅਰ ਕਾਰਲ ਲੈਂਗਫੋਰਡ ਨੇ ਇਸ ਸਮੱਸਿਆ ਦਾ ਹੱਲ ਲੱਭ ਹੀ ਲਿਆ। ਉਹਨਾਂ ਨੇ ਆਪਣੇ ਦਫ਼ਤਰ ਦਾ ਦਰਵਾਜ਼ਾ ਹੀ ਕਢਵਾ ਦਿੱਤਾ।
ਫਿਰ ਉਹਨਾਂ ਦੇ ਸਟਾਫ ਨੂੰ ਇਹ ਸਮਝ ਆ ਗਿਆ ਕਿ ਜਿਸ ਦਿਨ ਤੋਂ ਦਰਵਾਜ਼ਾ ਪ੍ਰਤੀਕਾਤਮਿਕ ਰੂਪ ਵਿੱਚ ਹਟਾਇਆ, ਉਸ ਦਿਨ ਤੋਂ ਮੇਅਰ ਦਾ ਪ੍ਰਸ਼ਾਸਨ ਅਸਲ ਵਿੱਚ ਖੁੱਲ੍ਹੇ ਦਰਵਾਜ਼ੇ ਦੀ ਨੀਤੀ ਦਾ ਪਾਲਣ ਕਰਨ ਲੱਗਿਆ। ਕਿੰਨੀ ਵਾਰ ਅਜਿਹਾ ਹੋ ਜਾਂਦਾ ਹੈ ਕਿ ਜੇਕਰ ਅਸੀਂ ਤਿੰਨਾਂ ਅੱਖਰਾਂ ਵਾਲੇ ਇੱਕ ਸ਼ਬਦ ਨੂੰ ਹੀ ਬਦਲ ਦਈਏ ਤਾਂ ਬਹੁਤ ਫਰਕ ਪੈ ਜਾਂਦਾ ਹੈ। ਕੇਵਲ ਇੱਕ ਹੀ ਸ਼ਬਦ ਦੀ ਤਬਦੀਲੀ ਕਦੇ-ਕਦੇ ਤੁਹਾਨੂੰ ਸਫਲ ਜਾਂ ਅਸਫਲ ਕਰਨ ਦੀ ਤਾਕਤ ਰੱਖਦੀ ਹੈ। ਇਸ ਦੀ ਇੱਕ ਉਦਾਹਰਨ ਇਹ ਹੈ ਕਿ ਬੱਚੇ ਨੂੰ ਪੜ੍ਹਾਈ ਲਈ ਉਤਸ਼ਾਹਿਤ ਕਰਨ ਲਈ ਅਸੀਂ ਇਹ ਤਰੀਕਾ ਅਪਣਾਉਂਦੇ ਹਾਂ: ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਕਿ ਤੁਸੀਂ ਪ੍ਰੀਖਿਆ ਵਿੱਚ ਚੰਗੇ ਨੰਬਰਾਂ ਨਾਲ ਪਾਸ ਹੋ, ਪਰ ਜੇਕਰ ਤੁਸੀਂ ਗਣਿਤ ਵਿੱਚ ਹੋਰ ਜ਼ਿਆਦਾ ਮਿਹਨਤ ਕੀਤੀ ਹੁੰਦੀ ਤਾਂ ਤੁਹਾਡੇ ਹੋਰ ਵੀ ਜ਼ਿਆਦਾ ਨੰਬਰ ਆ ਸਕਦੇ ਸੀ। ਇਹ ਗੱਲ ਸੁਣ ਕੇ ਬੱਚਾ ਕੇਵਲ ਉਦੋਂ ਤੱਕ ਉਤਸ਼ਾਹਿਤ ਰਹਿੰਦਾ ਹੈ ਜਦੋਂ ਤੱਕ ਉਹ ਪਰ ਨਹੀਂ ਸੁਣਦਾ। ਇਸ ਤੋਂ ਬਾਅਦ ਉਹ ਆਪਣੀ ਸਫਲਤਾ ਨੂੰ ਸ਼ੱਕ ਭਰੀਆਂ ਨਜ਼ਰਾਂ ਨਾਲ ਦੇਖਣ ਲੱਗਦਾ ਹੈ। ਉਹ ਮਨ ਹੀ ਮਨ ਸੋਚਦਾ ਹੈ ਕਿ ਸ਼ਾਇਦ ਇਸ ਪ੍ਰਸ਼ੰਸਾ ਦੇ ਪਿੱਛੇ ਉਸ ਦੀ ਅਸਫਲਤਾ ਦਾ ਇਸ਼ਾਰਾ ਵੀ ਹੈ। ਇਸ ਤਰ੍ਹਾਂ ਇੱਕ ਪਾਸੇ ਤਾਂ ਸਾਡੀ ਭਰੋਸੇਯੋਗਤਾ ਖਤਮ ਹੋ ਜਾਵੇਗੀ, ਦੂਜੇ ਪਾਸੇ ਅਸੀਂ ਆਪਣੇ ਬੱਚੇ ਦੇ ਰਵੱਈਏ ਨੂੰ ਬਦਲਣ ਦੇ ਆਪਣੇ ਮਕਸਦ ਵਿੱਚ ਵੀ ਸਫਲ ਨਹੀਂ ਹੋ ਸਕਾਂਗੇ। ਪਰ ਪਰ ਦੀ ਜਗ੍ਹਾ ਤੇ ਅਤੇ ਸ਼ਬਦ ਕੁਝ ਅਸਰ ਕਰ ਸਕਦਾ ਹੈ। ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਕਿ ਤੁਸੀਂ ਪ੍ਰੀਖਿਆ ਵਿੱਚ ਇੰਨੇ ਚੰਗੇ ਨੰਬਰਾਂ ਨਾਲ ਪਾਸ ਹੋ ਅਤੇ ਹੁਣ ਜੇਕਰ ਤੁਸੀਂ ਅੱਗੇ ਵੀ ਇਸੇ ਤਰ੍ਹਾਂ ਮਿਹਨਤ ਕਰਦੇ ਰਹੋਗੇ ਤਾਂ ਬਾਕੀ ਵਿਸ਼ਿਆਂ ਦੇ ਨਾਲ-ਨਾਲ ਗਣਿਤ ਵਿੱਚ ਵੀ ਤੁਸੀਂ ਬਹੁਤ ਵਧੀਆ ਨੰਬਰ ਲੈ ਆਓਗੇ। ਹੁਣ ਬੱਚਾ ਵੀ ਆਪਣੀ ਤਾਰੀਫ ਨੂੰ ਦਿਲੋਂ ਸਵੀਕਾਰ ਕਰੇਗਾ, ਕਿਉਂਕਿ ਉਸ ਵਿੱਚ ਅਸਫਲਤਾ ਨੂੰ ਨਹੀਂ ਮਿਲਾਇਆ ਗਿਆ। ਅਸੀਂ ਤਾਂ ਉਸ ਨੂੰ ਪ੍ਰਮੁੱਖ ਰੂਪ ਵਿੱਚ ਇਹ ਅਹਿਸਾਸ ਹੀ ਕਰਵਾ ਦਿੱਤਾ ਹੈ ਕਿ ਅਸੀਂ ਉਸ ਵਿੱਚ ਤਬਦੀਲੀ ਚਾਹੁੰਦੇ ਹਾਂ। ਅਪਰਤੱਖ ਰੂਪ ਵਿੱਚ ਕਿਸੇ ਦੀ ਆਲੋਚਨਾ ਉਦੋਂ ਹੀ ਕੀਤੀ ਜਾ ਸਕਦੀ ਹੈ ਜਦੋਂ ਕੋਈ ਵਿਅਕਤੀ ਸਿੱਧੀ ਜਾਂ ਸਖਤ ਆਲੋਚਨਾ ਤੋਂ ਬੇਹੱਦ ਚਿੜਨ ਵਾਲਾ ਹੋਵੇ। ਵੁਨਸਾਕੇਟ ਰੋਡ ਆਈਲੈਂਡ ਦੀ ਮਾਰਿਕ ਜੈਕਬ ਨੇ ਸਾਡੀ ਕਲਾਸ ਨੂੰ ਦੱਸਿਆ ਕਿ ਕਿਵੇਂ ਉਹਨਾਂ ਨੇ ਬਦਸਲੂਕ ਅਤੇ ਲਾਪਰਵਾਹ ਮਜ਼ਦੂਰਾਂ ਤੋਂ ਸਫਾਈ ਕਰਵਾਈ ਜਦੋਂ ਉਹ ਲੋਕ ਉਸ ਦੇ ਘਰੇ ਕੋਈ ਬਿਲਡਿੰਗ ਬਣਾ ਰਹੇ ਸਨ। ਮੁੱਢਲੇ ਦਿਨਾਂ ਵਿੱਚ ਜਦੋਂ ਮਿਸਿਜ਼ ਜੈਕਬ ਦਫ਼ਤਰ ਤੋਂ ਪਰਤਦੀ ਸੀ ਤਾਂ ਉਹ ਦੇਖਦੀ ਸੀ ਕਿ ਉਹਨਾਂ ਦਾ ਸਾਰਾ ਲਾਨ ਕਚਰੇ ਨਾਲ ਭਰਿਆ ਪਿਆ ਹੈ। ਉਹਨਾਂ ਨੂੰ ਬਹੁਤ ਗੁੱਸਾ ਆਉਂਦਾ ਸੀ ਇਹ ਸਭ ਕੁਝ ਵੇਖ ਕੇ, ਪਰ ਉਹ ਮਜ਼ਦੂਰ ਜਾਂ ਮਿਸਤਰੀਆਂ ਨੂੰ ਨਾਰਾਜ਼ ਬਿਲਕੁਲ ਵੀ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਉਹ ਕੰਮ ਬਹੁਤ ਚੰਗਾ ਕਰਦੇ ਸਨ। ਇਸ ਲਈ ਜਦੋਂ ਮਜ਼ਦੂਰ ਚਲੇ ਜਾਂਦੇ ਸਨ ਤਾਂ ਉਹ ਉਹਨਾਂ ਦੇ ਬੱਚੇ ਸਾਰੀ ਗੰਦਗੀ ਇੱਕ ਕੋਨੇ ਵਿੱਚ ਇਕੱਠੀ ਕਰ ਦਿੰਦੇ ਸਨ। ਫਿਰ ਦੂਜੀ ਸਵੇਰ ਉਹਨਾਂ ਨੂੰ ਫੋਰਮੈਨ ਨੂੰ ਕਿਹਾ, ਇਹ ਵੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਕੱਲ੍ਹ ਰਾਤ ਜਾਂਦੇ ਸਮੇਂ ਲਾਨ ਨੂੰ ਸਾਫ਼ ਕਰ ਦਿੱਤਾ ਸੀ। ਇਹ ਇੱਕ ਸੁੰਦਰ ਲਾਨ ਹੈ ਅਤੇ ਇਸ ਤੋਂ ਸਾਡੇ ਗੁਆਂਢੀਆਂ ਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ। ਫਿਰ ਤਾਂ ਉਹ ਦਿਨ ਤੋਂ ਬਾਅਦ ਮਜ਼ਦੂਰ ਕਦੇ ਵੀ ਲਾਨ ਦੀ ਸਫਾਈ ਕਰਨੀ ਨਹੀਂ ਭੁੱਲਦੇ ਸਨ ਅਤੇ ਫੋਰਮੈਨ ਵੀ ਹਰ ਸੁਬਹ ਆਪਣੀ ਪ੍ਰਸ਼ੰਸਾ ਸੁਣਨ ਲਈ ਚਲਾ ਆਉਂਦਾ ਸੀ। ਸੈਨਿਕ ਸਿਖਲਾਈ ਲੈਣ ਵਾਲਿਆਂ ਅਤੇ ਸੈਨਿਕ ਸਿਖਲਾਈ ਦੇਣ ਵਾਲਿਆਂ ਵਿਚਕਾਰ ਵਾਲ ਕੱਟਣ ਬਾਰੇ ਹਮੇਸ਼ਾ ਹੀ ਵਿਵਾਦ ਹੁੰਦਾ ਰਹਿੰਦਾ ਹੈ।
ਸਿਖਲਾਈ ਲੈਣ ਵਾਲੇ ਕਿਉਂਕਿ ਬਹੁਤ ਸਮਾਂ ਸਿਵੀਲੀਅਨ ਰਹਿੰਦੇ ਹਨ, ਇਸ ਲਈ ਵਾਲ ਨਹੀਂ ਕਟਾਉਣਾ ਚਾਹੁੰਦੇ। 542ਵੇਂ USAR school ਦੇ ਮਾਸਟਰ ਸਰਜੈਂਟ ਹਾਰਲੇ ਕੈਸਰ ਨੂੰ ਇਸ ਸਮੱਸਿਆ ਦਾ ਸਾਹਮਣਾ ਉਦੋਂ ਕਰਨਾ ਪਿਆ ਜਦੋਂ ਰਿਜ਼ਰਵ ਨਾਨ ਕਮਿਸ਼ਨਡ ਅਫਸਰਾਂ ਦੇ ਇੱਕ ਸਮੂਹ ਨਾਲ ਕਾਰਜਸ਼ੀਲ ਸਨ। ਉਂਝ ਤਾਂ ਉਹ ਪੁਰਾਣੇ ਸੈਨਿਕ ਮਾਸਟਰ ਸਰਜੈਂਟ ਸਨ, ਇਸ ਲਈ ਉਹ ਲੋਕਾਂ ਨੂੰ ਝਿੜਕ ਫਟਕਾਰ ਨਹੀਂ ਵੀ ਸਕਦੇ ਸਨ, ਪਰ ਇਸ ਦੀ ਜਗ੍ਹਾ ਉਹਨਾਂ ਨੇ ਆਪਣੀ ਗੱਲ ਨੂੰ ਅਪਰਤੱਖ ਰੂਪ ਵਿੱਚ ਕਹਿਣ ਦਾ ਫੈਸਲਾ ਕੀਤਾ। ਉਹ ਬੋਲਿਆ, ਸਾਥੀਓ, ਜਦੋਂ ਤੁਸੀਂ ਸਭ ਲੋਕ ਲੀਡਰ ਹੋ, ਤੁਹਾਡਾ ਪ੍ਰਭਾਵ ਹੋਰ ਵੀ ਜ਼ਿਆਦਾ ਉਦੋਂ ਵਧੇਗਾ ਜਦੋਂ ਤੁਸੀਂ ਆਪਣੇ ਜੂਨੀਅਰਸ ਦੇ ਸਾਹਮਣੇ ਇੱਕ ਮਿਸਾਲ ਪੇਸ਼ ਕਰੋਗੇ। ਤੁਹਾਨੂੰ ਤਾਂ ਲੋਕਾਂ ਦੇ ਸਾਹਮਣੇ ਅਜਿਹੀਆਂ ਉਦਾਹਰਨਾਂ ਪੇਸ਼ ਕਰਨੀਆਂ ਚਾਹੀਦੀਆਂ ਹਨ ਕਿ ਉਹ ਸਭ ਤੁਹਾਡੇ ਮੁਤਾਬਕ ਢਲਣ ਲਈ ਮਜਬੂਰ ਹੋ ਜਾਣ। ਤੁਸੀਂ ਸਾਰੇ ਤਾਂ ਸੈਨਾ ਦੇ ਨਿਯਮਾਂ ਬਾਰੇ ਜਾਣਦੇ ਹੀ ਹੋ। ਮੈਂ ਤਾਂ ਖੁਦ ਵੀ ਅੱਜ ਹੀ ਵਾਲ ਕਟਵਾ ਰਿਹਾ, ਜਦੋਂ ਕਿ ਮੇਰੇ ਵਾਲ ਤੁਹਾਡੇ ਤੋਂ ਛੋਟੇ ਨੇ। ਤੁਸੀਂ ਸਾਰੇ ਵੀ ਆਪਣੇ ਵਾਲਾਂ ਨੂੰ ਸ਼ੀਸ਼ੇ ਵਿੱਚ ਵੇਖ ਲਵੋ ਅਤੇ ਫਿਰ ਜੇਕਰ ਤੁਸੀਂ ਵਾਲ ਕਟਵਾਉਣੇ ਚਾਹੋ ਤਾਂ ਅਸੀਂ ਚੰਗੇ ਨਾਈ ਦਾ ਪ੍ਰਬੰਧ ਜਲਦੀ ਹੀ ਕਰਵਾ ਦਿਆਂਗੇ। ਅਤੇ ਨਤੀਜੇ ਵੀ ਉਮੀਦ ਦੇ ਅਨੁਸਾਰ ਹੀ ਨਿਕਲੇ। ਪਹਿਲੇ ਕੁਝ ਸਿਖਾਂਦਰੂ ਉਸੇ ਦੁਪਹਿਰ ਨੂੰ ਨਾਈ ਦੀ ਦੁਕਾਨ ਵਿੱਚ ਗਏ ਅਤੇ ਉੱਥੇ ਰੈਗੂਲੇਸ਼ਨ ਸਟਾਈਲ ਵਾਲੇ ਵਾਲ ਕਟਵਾ ਲਏ। ਦੂਜੀ ਸਭਾ ਸਰਜੈਂਟ ਕੈਸਰ ਨੇ ਦੇਖਿਆ ਕਿ ਉਹਨਾਂ ਦੇ ਸਕੁਆਡ ਦੇ ਕਈ ਮੈਂਬਰਾਂ ਵਿੱਚ ਲੀਡਰਸ਼ਿਪ ਦੇ ਗੁਣ ਵਿਕਸਿਤ ਹੋ ਰਹੇ ਸਨ। 8 ਮਾਰਚ 1887 ਨੂੰ ਹੈਨਰੀ ਵਾਰਡ ਬੀਚ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਬਾਰੇ ਅਗਲੇ ਐਤਵਾਰ ਨੂੰ ਚਰਚ ਵਿੱਚ ਇੱਕ ਸੋਗ ਸਭਾ ਦਾ ਆਯੋਜਨ ਕੀਤਾ ਜਾਣਾ ਸੀ, ਜਿਸ ਵਿੱਚ ਲਾਈਮੈਨ ਐਕਟ ਨੂੰ ਬੀਚਰ ਬਾਰੇ ਬੋਲਣ ਲਈ ਸੱਦਾ ਦਿੱਤਾ ਗਿਆ ਸੀ। ਉਹ ਉੱਥੇ ਆਪਣਾ ਸਭ ਤੋਂ ਵਧੀਆ ਪ੍ਰਦਰਸ਼ਨ ਕਰਨਾ ਚਾਹੁੰਦੇ ਸਨ। ਇਸ ਲਈ ਉਸ ਭਾਸ਼ਣ ਨੂੰ ਉਹਨਾਂ ਨੇ ਆਪਣੀ ਪਤਨੀ ਨੂੰ ਪੜ੍ਹ ਕੇ ਸੁਣਾਇਆ। ਭਾਸ਼ਣ ਸੁਣਦੇ ਉਸ ਦੀ ਪਤਨੀ ਸਮਝ ਗਈ ਸੀ ਕਿ ਉਸ ਵਿੱਚ ਕੋਈ ਦਮ ਨਹੀਂ ਸੀ। ਜੇਕਰ ਉਹ ਘੱਟ ਅਕਲ ਵਾਲੀ ਹੁੰਦੀ ਤਾਂ ਸ਼ਾਇਦ ਸਾਫ਼-ਸਾਫ਼ ਕਹਿ ਦਿੰਦੀ ਕਿ ਐ ਲਾਈਮੈਨ, ਤੁਸੀਂ ਤਾਂ ਬਿਲਕੁਲ ਘਟੀਆ ਭਾਸ਼ਣ ਲਿਖਿਆ, ਲੋਕ ਤਾਂ ਇਸ ਨੂੰ ਸੁਣ ਕੇ ਸੌਂ ਜਾਣਗੇ। ਇਹ ਭਾਸ਼ਣ ਨਹੀਂ, ਕਿਸੇ ਐਨਸਾਈਕਲੋਪੀਡੀਆ ਵਾਂਗ ਲੱਗਦਾ। ਤੁਹਾਨੂੰ ਇੰਨਾ ਅਨੁਭਵ ਹੈ, ਫਿਰ ਵੀ ਤੁਸੀਂ ਇੰਨਾ ਬੇਜਾਨ ਭਾਸ਼ਣ ਕਿਉਂ ਲਿਖਦੇ ਹੋ? ਕਿਉਂ ਨਹੀਂ ਤੁਸੀਂ ਆਪਣੀ ਸੁਭਾਵਿਕ ਸ਼ੈਲੀ ਦੀ ਵਰਤੋਂ ਕਰਦੇ? ਇਹ ਤਾਂ ਬਿਲਕੁਲ ਬਣਾਉਟੀ ਲੱਗ ਰਿਹਾ ਹੈ। ਜੇਕਰ ਤੁਸੀਂ ਇਹ ਭਾਸ਼ਣ ਕਿਸੇ ਦੇ ਸਾਹਮਣੇ ਪੜ੍ਹ ਦਿੱਤਾ ਤਾਂ ਸਭ ਤੁਹਾਡਾ ਮਜ਼ਾਕ ਉਡਾਉਣਗੇ ਅਤੇ ਤੁਹਾਡਾ ਨਾਂ ਮਿੱਟੀ ਵਿੱਚ ਮਿਲ ਜਾਵੇਗਾ। ਉਹ ਚਾਹੁੰਦੀ ਤਾਂ ਅਜਿਹਾ ਕਹਿ ਸਕਦੀ ਸੀ, ਪਰ ਜ਼ਰਾ ਸੋਚੋ ਕਿ ਇਸ ਦਾ ਕੀ ਨਤੀਜਾ ਨਿਕਲਦਾ। ਇਸ ਲਈ ਉਸਨੇ ਕੇਵਲ ਇੰਨਾ ਕਿਹਾ, ਹੋ ਸਕਦਾ ਹੈ ਨਾਰਥ ਅਮਰੀਕਾ ਰਿਵਿਊਜ਼ ਲਈ ਇਹ ਬਹੁਤ ਵਧੀਆ ਲੇਖ ਹੋਵੇ। ਦੂਜੇ ਸ਼ਬਦਾਂ ਵਿੱਚ ਉਸਨੇ ਤਾਰੀਫ਼ ਵੀ ਕਰ ਦਿੱਤੀ ਅਤੇ ਨਾਲ-ਨਾਲ ਇਹ ਵੀ ਜਤਾ ਦਿੱਤਾ ਸੀ ਕਿ ਇਸ ਮੌਕੇ ਇਹ ਭਾਸ਼ਣ ਉਚਿਤ ਨਹੀਂ ਸੀ। ਲਾਈਮੈਨ ਐਕਟ ਨੇ ਵੀ ਉਸ ਲੁਕੇ ਹੋਏ ਸੰਕੇਤ ਨੂੰ ਆਸਾਨੀ ਨਾਲ ਭਾਂਪ ਲਿਆ। ਉਹਨਾਂ ਨੇ ਉਸੇ ਸਮੇਂ ਹੀ ਉਸ ਲਿਖਤੀ ਭਾਸ਼ਣ ਨੂੰ ਪਾੜ ਦਿੱਤਾ ਅਤੇ ਬਿਨਾਂ ਲਿਖੇ ਹੀ ਭਾਸ਼ਣ ਦਿੱਤਾ। ਤਾਂ ਦੂਜਿਆਂ ਦੀਆਂ ਗਲਤੀਆਂ ਸੁਧਾਰਨ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ। ਸਿਧਾਂਤ 2, ਕਦੇ ਵੀ ਲੋਕਾਂ ਨੂੰ ਉਹਨਾਂ ਦੀਆਂ ਗਲਤੀਆਂ ਸਿੱਧੇ ਤਰੀਕੇ ਨਾਲ ਦੱਸਣ ਦੀ ਭੁੱਲ ਭੁੱਲ ਕੇ ਵੀ ਨਾ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।